ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ Bhavyapodcastt। ਅੱਜ ਸਾਡੇ ਨਾਲ ਹੈਗੇ ਆ ਜਸਪਾਲ ਸਿੰਘ ਤਾਨ ਬਾਬਾ ਜੀ, ਫਤਿਹਗੜ੍ਹ ਸਾਹਿਬ ਤੋਂ, ਇੰਟਰਨੈਸ਼ਨਲ ਢਾਡੀ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਬਾਬਾ ਜੀ, ਜਿਹੜੇ Emergency movie ਕੰਗਨਾ ਦੀ ਆਈ ਹੈ, ਉਹਦਾ ਵਿਰੋਧ ਕਰ ਰਹੇ ਆ ਪੰਜਾਬ 'ਚ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਵੀਆਂ ਬਹੁਤ ਬਣਦੀਆਂ, ਸਮਾਜ ਨੂੰ ਸੇਧ ਦੇਣ ਵਾਲੀਆਂ ਮੂਵੀਆਂ ਬਣਦੀਆਂ ਤੇ ਸਮਾਜ ਨੂੰ ਅੱਗੇ ਲਿਜਾਣ ਵਾਸਤੇ ਬਹੁਤ ਸਿੱਖਿਆਦਾਇਕ ਮੂਵੀਆਂ ਬਣਨੀਆਂ ਚਾਹੀਦੀਆਂ, ਇਸ ਗੱਲ ਦੇ ਹੱਕ 'ਤੇ।
ਹਾਂਜੀ,
ਪਰ ਜਿਸ ਮੂਵੀ ਦੇ ਚੱਲਣ ਨਾਲ, ਜਿਸ ਮੂਵੀ ਦੇ ਬਣਨ ਨਾਲ ਕਿਸੇ ਫਿਰਕੇ ਨੂੰ, ਕਿਸੇ ਕੌਮ ਨੂੰ ਟਾਰਗੇਟ ਕੀਤਾ ਗਿਆ ਹੋਵੇ ਜਾਂ ਉਸ ਨੂੰ ਦੁਨੀਆ ਦੇ ਨਕਸ਼ੇ ਉੱਤੇ ਘਟੀਆ ਵਿਖਾਇਆ ਜਾ ਰਿਹਾ, ਖਾਸ ਤੌਰ 'ਤੇ ਸਿੱਖ ਕੌਮ ਨੂੰ, ਇਹ ਸਿੱਖ ਕੌਮ ਦੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ।
ਹਾਂਜੀ,
ਅਸੀਂ ਕਿਸੇ ਮੂਵੀ ਦਾ ਵਿਰੋਧ ਨਹੀਂ ਕਰਦੇ, ਪਹਿਲਾਂ ਵੀ ਬਣਦੀਆਂ, ਹੁਣ ਵੀ, ਪਰ ਸਮੇਂ-ਸਮੇਂ ਸਿੱਖ ਕੌਮ ਨੂੰ ਟਾਰਗੇਟ ਕੀਤਾ ਗਿਆ। ਸਿੱਖ ਕੌਮ ਨੂੰ ਕਦੇ ਇਹਨਾਂ ਦਾ ਮਜ਼ਾਕ ਕਿਸੇ ਤਰ੍ਹਾਂ ਕਾਰਟੂਨ ਦੇ ਰੂਪ 'ਚ, ਕਦੇ ਕਿਸੇ ਤਰ੍ਹਾਂ ਦੇ ਰੂਪ 'ਚ ਇਹਨਾਂ ਨੂੰ ਨੀਵੇਂ ਦਿਖਾਉਣ ਦਾ ਯਤਨ ਕੀਤਾ ਗਿਆ। ਅੱਜ ਆ ਜਿਹੜੀ ਕੰਗਨਾ ਰਣੌਤ, ਇਹਨੇ ਬਹੁਤ ਪਹਿਲਾਂ ਤਾਂ ਸਾਡੇ ਕਿਸਾਨ ਭਰਾ ਜਿਹੜੇ ਭੁੱਖਣ ਭਾਣੇ, ਸਾਡੀਆਂ ਮਾਤਾਵਾਂ ਆਪਣੇ ਪਰਿਵਾਰ ਛੱਡ ਕੇ ਆਪਣੀ ਰੋਜੀ ਰੋਟੀ ਕਹਿ ਲਓ, ਆਪਣੇ ਪਰਿਵਾਰ ਦੇ, ਆਪਣੇ ਬੱਚਿਆਂ ਦੇ ਭਵਿੱਖ ਲਈ ਉੱਥੇ ਮੋਰਚੇ 'ਤੇ ਬੈਠੇ ਸਨ, ਉਹਨਾਂ ਲਈ ਇਹਨੇ ਭੱਦੀ ਸ਼ਬਦਾਵਲੀ ਵਰਤੀ ਵੀ ਇਹ 100-100 ਰੁਪਏ ਦੇ ਉੱਤੇ ਲਿਆਂਦੀਆਂ ਗਈਆਂ ਪੇਡ ਨੇ, ਔਰ ਇਹ ਮਾੜੀ ਸ਼ਬਦਾਵਲੀ ਸੀ। ਚਲੋ ਖੈਰ, ਇਹਦਾ ਤਾਂ ਧੰਨਵਾਦ ਕਰਦੇ ਹਾਂ ਉਹ ਸਾਡੀ ਬੱਚੀ ਕੁਲਵਿੰਦਰ ਕੌਰ, ਉਹਨੇ ਦੁਨੀਆ ਨੂੰ ਦੱਸ ਦਿੱਤਾ ਵੀ ਇਹ ਜਿਹੜੀਆਂ ਮਾਤਾਵਾਂ ਨੇ ਉਹ ਉਹਨਾਂ ਦੀ ਜ਼ਮੀਰ ਕਾਇਮ ਹੈ, ਉਹ ਕੋਈ ਪੇਡ 'ਤੇ ਲਿਆਂਦੀਆਂ ਹੋਈ ਨਹੀਂ, ਉਹ ਅਣਖ ਔਰ ਬਹਾਦਰੀ ਵਾਲੀਆਂ ਮਾਤਾਵਾਂ ਸਨ। ਦੂਜੀ ਗੱਲ, ਫਿਰ ਇਹਨੇ ਉਲਟਾ ਜਦੋਂ ਇਹਦੇ ਕਰਤੂਤ ਇਹਦੀ ਆਪਣੀ ਸੀ, ਜਦੋਂ ਇਹਦੇ ਚਪੇੜ ਪਈ, ਇਹਨੇ ਆਖਿਆ ਹੁਣ ਪੰਜਾਬ ਤੇਰਾ ਕਿਆ ਬਣੂ। ਸਾਰੇ ਪੰਜਾਬ ਨੂੰ ਇਹਨੇ ਟਾਰਗੇਟ ਕੀਤਾ। ਮੰਨਿਆ ਚਲੋ ਅਸੀਂ ਗਲਤੀ ਤਾਂ ਕੋਈ ਸੀਗੀ ਨਹੀਂ ਉਸ ਕੁਲਵਿੰਦਰ ਕੌਰ ਦੀ, ਉਹਦੇ ਜਜ਼ਬਾਤ ਭਰ ਕੇ ਉਹ ਸਾਹਮਣੇ ਆਈ, ਉਹਨੇ ਦੱਸ ਦਿੱਤਾ, ਹਾਲਾਂਕਿ ਗੱਲ ਵਿੱਚੋਂ ਹੋਰ ਸੀ। ਖੈਰ, ਇਸ ਪਾਸੇ ਨਾ ਜਾਈਏ। ਉਸ ਤੋਂ ਬਾਅਦ ਦੂਜੀ ਇਹਨੇ ਗੱਲ ਕੀਤੀ ਵੀ ਪੰਜਾਬ ਇਹ ਉਗਰਵਾਦੀ ਹੈ, ਪੰਜਾਬ ਅੱਤਵਾਦੀ ਹੈ, ਪੰਜਾਬ ਹੁਣ ਖਤਮ ਹੋ ਜਾਏਗਾ। ਇਹਨੇ ਫਿਰ ਜਿਵੇਂ ਇੰਦਰਾ ਗਾਂਧੀ ਕਹਿੰਦੀ ਸੀ ਵੀ ਹੁਣ ਪੰਜਾਬ ਦਾ ਕਿਆ ਬਣੇਗਾ, ਇੰਦਰਾ ਰਾਣੀਏ ਤੈਂ ਢਾਇਆ ਹਰਮੰਦਰ, ਤੈਨੂੰ ਕਿਸ ਤਰ੍ਹਾਂ ਦਾ ਖੂਨੀ ਖੁਆਬ ਆਇਆ, ਮੱਸੇ ਰੰਗੜ ਦੀ ਕਬਰ ਤੋਂ ਪੁੱਛ ਲੈਂਦੀ, ਤੁਹਾਨੂੰ ਮਾਮਲਾ ਕਿੰਨਾ ਜਨਾਬ ਆਇਆ। ਇਹ ਬੇਅੰਤ ਸਿੰਘ ਸਤਵੰਤ ਸਿੰਘ ਨਹੀਂ, ਸੁੱਖਾ ਸਿੰਘ ਜਾਂ ਕੋਈ ਮਹਿਤਾਬ ਆਇਆ। ਤੇਰੇ ਸੀਨੇ ਵਿੱਚ ਇੱਟ ਸੀ ਬੇਈਮਾਨੇ, ਇਸੇ ਲਈ ਇੱਟ ਦਾ ਪੱਥਰ ਜਵਾਬ ਆਇਆ। ਤੈਨੂੰ ਕਿਹਾ ਸੀ ਸੋਇਨ ਸਵੇਰ ਬਣ ਜਾ, ਤੂੰ ਹਨੇਰ ਪਾਉਣ ਵਾਲੀ ਕਾਲੀ ਰੈਣ ਨਾ ਬਣ। ਤੈਨੂੰ ਪੂਜਾਂਗੇ ਬਣ ਕੇ ਬ੍ਰਾਹਮਣੀ ਰਹੋ, ਪਰ ਤੂੰ ਗੰਗੂ ਬ੍ਰਾਹਮਣ ਦੀ ਭੈਣ ਨਾ ਬਣ। ਪਰ ਉਹ ਜਦੋਂ ਨਾ ਹਟੀ, ਉਹਦਾ ਹਸ਼ਰ ਕੀ ਹੋਇਆ ਆਪਣੇ ਸਾਹਮਣੇ। ਦੁਨੀਆ ਦੀ ਤਾਕਤ, ਇਹ ਤਾਂ ਕੁਝ ਵੀ ਨਹੀਂ। ਕੰਗਣਾ ਰਣੌਤ, ਇਹਨੇ ਇੱਕ ਫਿਲਮ ਬਣਾ ਲਈ। ਉਹ ਕਹਾਵਤ ਹੈ ਪੰਜਾਬੀ ਦੀ, ਜਾਤ ਦੀ ਕੋਹੜ ਕਿਰਲੀ, ਸਤੀਰਾਂ ਨਾਲ ਜੱਫੇ। ਤੋ ਇਹਨੇ ਜੋ ਇਹ ਫਿਲਮ ਤਿਆਰ ਕੀਤੀ ਹੈ, ਮੈਨੂੰ ਪਤਾ ਲੱਗਿਆ ਵੀ ਲੇਖਕ ਵੀ ਆਪੇ ਹੀ ਹੈ, ਇਹਨੇ ਪ੍ਰੋਡਿਊਸ ਵੀ ਆਪੇ ਕੀਤੀ ਹੈ ਔਰ ਦੇਖੇਗੀ ਵੀ ਆਪੇ, ਉਸ ਫਿਲਮ ਨੂੰ ਦੇਖੇਗੀ ਵੀ ਆਪੇ। ਖਾਸ ਤੌਰ ਤੇ ਪੰਜਾਬ ਤਾਂ ਕੀ, ਦੁਨੀਆ ਦੇ ਕੋਨੇ-ਕੋਨੇ 'ਚ ਜਿੱਥੇ ਵੀ ਕੋਈ ਚੰਗੀ ਸੋਚ ਰੱਖਣ ਵਾਲਾ, ਭਾਵੇਂ ਕੋਈ ਮੁਸਲਮਾਨ ਹੈ, ਭਾਵੇਂ ਕੋਈ ਹਿੰਦੂ ਹੈ, ਤੇ ਸਿੱਖ ਤਾਂ ਭਲਾ ਵਿਰੋਧ ਕਰਨਗੇ ਹੀ ਕਰਨਗੇ, ਕਿਉਂਕਿ ਇਸ ਦਾ ਕਹਿੰਦੇ ਨੇ ਜਿਹੜੀ ਬਿਮਾਰੀ ਹੈ ਉਹਨੂੰ ਜੇ ਸ਼ੁਰੂ ਤੋਂ ਨਾ ਫੜਿਆ ਜਾਏ, ਫਿਰ ਉਹ ਕੈਂਸਰ ਬਣ ਜਾਂਦੀ ਹੈ, ਘਾਤਕ ਬਣ ਜਾਂਦੀ ਹੈ। ਮੈਂ ਅਪੀਲ ਕਰਾਂਗਾ ਇਹਦੇ ਕੰਗਣਾ ਰਣੌਤ ਦੇ ਆਕਾਵਾਂ ਨੂੰ ਕਿ ਇਸ ਨੂੰ ਰੋਕਿਆ ਜਾਏ। ਅਸੀਂ ਧੀਆਂ ਭੈਣਾਂ ਵਾਲੇ ਹਾਂ, ਅਸੀਂ ਗ੍ਰਹਿਸਤੀ ਲੋਕ ਹਾਂ, ਧੀਆਂ ਦਾ ਸਤਿਕਾਰ ਕਰਦੇ ਹਾਂ। ਅਸੀਂ ਉਹ ਸ਼ਬਦ ਨਹੀਂ ਇਹਦੇ ਲਈ ਕਹਿੰਦੇ ਜੋ ਇਹਦੇ ਲਈ ਬਣਦੇ ਨੇ, ਜੋ ਇਹ ਹੱਕ ਰੱਖਦੀ ਹੈ। ਪਰ ਫਿਰ ਵੀ ਅਸੀਂ ਇਹਦਾ ਇਸ ਕਰਕੇ ਇੱਕ ਧੀ ਹੋਣ ਦੇ ਨਾਤੇ ਸਤਿਕਾਰ ਕਰਦੇ ਹਾਂ ਕਿ ਇਹ ਬਾਜ਼ ਆ ਜਾਏ, ਬਾਜ਼ ਆ ਜਾਏ, ਕਿਉਂਕਿ ਸਿੱਖੀ ਦੇ ਨਾਲ ਪੰਗਾ ਲੈਣ ਵਾਲਾ, ਸਿੰਘਾਂ ਦੇ ਨਾਲ ਪੰਗਾ ਲੈਣ ਵਾਲਾ, ਕਦੇ ਵੀ ਸਿੰਘਾਂ ਨੂੰ ਮਾੜਿਆਂ ਕਹਿਣ ਵਾਲਾ, ਇਹ ਨਹੀਂ ਕਿ ਸਾਡਾ ਕੋਈ ਉਹਦੇ ਨਾਲ ਜਾਤੀ ਦੁਸ਼ਮਣੀ ਹੈ, ਪਰ ਇਹ ਜਾਣ ਬੁੱਝ ਕੇ, ਜਾਣ ਬੁੱਝ ਕੇ ਵਾੜ ਵਿੱਚ ਬੋਹੀਆ ਫਸਾਉਣ ਦਾ ਯਤਨ ਕਰਦੀ ਹੈ, ਜਾਣ ਬੁੱਝ ਕੇ ਦਹੀਂ ਦੇ ਭੁਲੇਖੇ ਕਪਾਹ ਦੀਆਂ ਫੁੱਟੀਆਂ ਨੂੰ ਮੂੰਹ ਮਾਰਨ ਦਾ ਯਤਨ ਕਰਦੀ ਹੈ। ਇਹਦਾ ਖਮਿਆਜ਼ਾ ਇਹਨੂੰ ਵੀ ਭੁਗਤਣਾ ਪਏਗਾ, ਇਹਦੇ ਆਕਾਵਾਂ ਨੂੰ ਵੀ ਭੁਗਤਣਾ ਪਏਗਾ, ਜੇ ਇਹਨੂੰ ਨਾ ਰੋਕਿਆ ਗਿਆ। Emergency ਫਿਲਮ ਦਾ ਅਸੀਂ ਭਵਿਆ ਚੈਨਲ ਰਾਹੀਂ ਡਟ ਕੇ ਵਿਰੋਧ ਵੀ ਕਰਦੇ ਹਾਂ, ਅਪੀਲ ਵੀ ਕਰਦੇ ਹਾਂ ਕਿ ਜਿੱਥੇ ਵੀ ਇਹ ਫਿਲਮ ਲੱਗੇਗੀ, ਉਹਦਾ ਅਸੀਂ ਵਿਰੋਧ ਵੀ ਕਰਾਂਗੇ ਤੇ ਇਹਨੂੰ ਨਾ ਵੇਖਿਆ ਜਾਏ, ਜਿਹੜੀ ਕਿ ਸਿੱਖ ਕੌਮ ਦੇ ਹਿਰਦਿਆਂ ਉੱਤੇ ਜ਼ਖਮ ਕਰਨ ਦਾ, ਜੋ ਸਾਡੇ ਜ਼ਖਮ ਹਾਲੇ ਅੱਲੇ ਨੇ, ਉਹਨਾਂ ਨੂੰ ਫੇਰ ਕੁਰੇਦਣ ਦਾ ਯਤਨ ਕਰਦੀ ਹੈ। ਇਸ ਵਾਸਤੇ ਇਸ ਫਿਲਮ ਦਾ ਡਟ ਕੇ ਵਿਰੋਧ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਦੀ ਫਤਿਹ।